ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
ਪਚੱਤਰ ਦੋ ਸੌ ਅਠਾਸੀ ਨੜਿਨਵੇਂ ਛੇ ਸੌ ਛਿਆਲੀ।
ਠੀਕ ਆ ਬਾਈ, ਦੋ ਨਗ ਆ ਜੀ ਅੱਜ?
ਹਾਂ, ਦੋ ਆ ਵੀਰੇ ਅੱਜ।
ਠੀਕ ਹੈ, ਇੱਕ ਨੰਬਰ ਤੋਂ ਬਾਈ ਇਹ ਤੋਂ ਸ਼ੁਰੂ ਕਰ। ਸੂਆ ਕਿੰਨਵਾਂ ਜੀ?
ਇਹ ਰੀਜਨਲ ਬਾਈ ਦੂਜਾ ਸੂਆ ਵਾ।
ਕਦੋਂ ਸੂਈ ਆ ਜੀ?
ਇਹ ਮੰਨ ਲਾ ਰਾਤ ਬਾਰਾਂ ਇੱਕ ਵਜੇ ਸੂਈ ਆ।
ਬੱਚਾ ਕੀ ਦਿੱਤਾ ਜੀ?
ਇਹਨੇ ਮਗਰ ਬੱਚਾ ਬਾਈ।
ਠੀਕ ਹੈ, ਜੇਰ ਡਨ ਆ ਜੀ?
ਜੇ ਰੋ ਪਈ ਆ, ਦਿਖਾ ਦੇ ਬਾਈ ਇਹਦੀ।
ਜੇਰ ਬੱਠਲ ਚ ਪਈ ਆ। ਠੀਕ ਆ ਬਾਈ, ਤੇ ਕਿੰਨਾ ਕੁ ਬੋਲਾ ਕੱਢਿਆ ਜੀ?
ਹਾਂ, ਜੇ ਰੋ ਪਈ ਆ ਸਾਰੀ। ਇਹ ਤੜਕੇ ਚਾਰ ਕਿਲੋ ਆਪਾਂ ਬੋਲਾ ਚੋਇਆ ਬਾਈ ਯਾਰ।
ਥਣਾ ਦੀ ਡਨ ਆ ਜੀ?
ਮੈਂ ਕਹਿੰਦਾ ਜਮਾ ਚੁਆਈ ਰੂੰ ਵਰਗੀ ਆ, ਠੰਡੀ ਸੀਲ ਬਥੇਰੀ ਆ।
ਕਿੰਨਾ ਕੁ ਦੁੱਧ ਪਾਜੂ ਬਾਈ?
ਬਾਈ ਪਿਛਲੇ ਸੂਏ ਮਾਲਕ ਨੇ ਇਹਦਾ ਸੋਲਾਂ ਕਿਲੋ ਚੋਇਆ ਜਿਹੜਾ ਜਿਹੜਾ ਬਾਲਟੀ ਆ।
ਠੰਡੀ ਹੈ ਜੀ ਪੂਰੀ?
ਮੈਂ ਕਹਿੰਦਾ ਜਮਾ ਠੰਡੀ ਆ ਤੇ ਐਤਕੀ ਇਹਨੂੰ ਦੇਣਾ ਚਾਹੀਦਾ ਸਤਾਰਾਂ ਅਠਾਰਾਂ ਕਿਲੋ, ਜਿਹੜੇ ਹਿਸਾਬ ਨਾਲ ਗਾਂ ਦਾ ਰੰਗਬਾਜ਼ ਆ, ਹੈਰ ਸ਼ਹਿਰ ਚ ਕ੍ਰੋਸ ਆ, ਜਰਸੀ ਤੇ ਹੈਰ ਸ਼ਹਿਰ ਦਾ ਕ੍ਰੋਸ ਆ ਤੇ ਵਜਨ ਵਜਨ ਬਹੁਤ ਆ ਗਾਂ ਦਾ।
ਕ੍ਰੋਸ ਪੈ ਜਾਂਦੇ ਆ। ਬਾਕੀ ਦੁੱਧ ਦੁੱਧ ਵੀ ਚੰਗਾ ਦੇਊ, ਫੈਟ ਵਾਲਾ।
ਦੁੱਧ ਮਹੀਆਂ ਵਰਗਾ ਹੋਊਗਾ ਬਾਈ।
ਸਹੀ ਗੱਲ ਆ, ਤੋੜ ਕੇ ਦਿਖਾ ਦੀ ਬਾਈ।
ਬਾਕੀ ਅਗਲਾ ਐ ਕਹਿ ਦਿੰਦਾ ਬਾਈ ਦੁੱਧ ਤਾਂ ਅਸਲ ਮੇਰਾ ਦਸਾਂ ਦਿਨਾਂ ਨੂੰ ਬਣਦਾ ਗਾਂ ਦਾ ਜਾ ਕੇ। ਅਗਲਾ ਕਹਿੰਦਾ ਬੋਲਾ ਇਹਨਾਂ ਬੋਲਾ ਜਿਹੜੀ ਬਾਈ ਘੱਟ ਦਊਗਾ ਦੁੱਧੋਂ, ਬਾਕੀ ਖਰੀ ਨਿਕਲਦੀ ਆ।
ਸਹੀ ਗੱਲ ਆ ਜੀ,
ਹੁਣ ਆਪਾਂ ਇਹਦਾ ਕਿਹੜਾ ਅੱਜ ਤੜਕੋ ਚੋਈ ਆ, ਹੱਥ ਨੇ ਚੁਆਈ ਹੋਊਗੀ ਹੁਣ।
ਖਰੀ ਨਿਕਲਦੀ ਹੈ। ਸਹੀ ਗੱਲ ਹੈ ਜੀ, ਸਹੀ, ਤੋੜ ਕੇ ਦਿਖਾ ਦੀ ਬਾਈ।
ਹਾਂ
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਹੈ ਜੀ, ਰਾਤ ਸੂਈ ਸੀਗੀ, ਬੱਚਾ ਮਗਰ ਬੱਚਾ ਨਾੜੂਆ ਨਾਲ ਆ ਜੀ, ਜੇਰ ਪ੍ਰੋਪਰ ਡਨ ਆ ਜੀ। ਮਾਰਨਿੰਗ ਬਾਈ ਦੱਸਦਾ ਕਿ ਚਾਰ ਕਿਲੋ ਬੋਲਾ ਕੱਢਿਆ ਵਾ ਜੀ। ਬਾਕੀ ਥਣਾ ਦੀ ਡਨ ਆ, ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ।
ਬਾਈ ਚੁਆਈ ਵੀ ਬਹੁਤ ਚੰਗੀ ਆ, ਜਿਵੇਂ ਮਰਜੀ ਬਹਿ ਜੀ, ਕੋਈ ਚੱਕਰ ਨਾ
ਠੰਡੀ ਸੀਲ ਪੂਰੀ ਆ ਜੀ, ਥੋੜਾ ਜਿਹਾ ਬੱਚੇ ਦਾ ਕਰਦੀ ਆ, ਬਾਕੀ ਵਜਨ ਵਜੂਦ ਚੰਗਾ। ਪਿਛਲੇ ਸੂਏ ਦਾ ਸੋਲਾਂ ਕਿਲੋ ਦਾ ਰਿਕਾਰਡ ਆ ਜੀ, ਐਕਟੀਆਰ ਪਲੱਸ ਦੀ ਉਮੀਦ ਆ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ।
ਬਾਈ। ਫੇਸ ਕੁਆਲਿਟੀ ਬਹੁਤ ਚੰਗੀ ਹੈ ਗਾਂ ਦੀ, ਠੰਡੀ ਸੀਲ ਆ, ਜਾਂ ਮਰਜੀ ਬਹਿ ਜਾ।
ਠੰਡੀ ਸੀਲ ਪੂਰੀ ਆ ਜੀ, ਬਾਕੀ ਚੈੱਕ ਕਰ ਸਕਦੇ ਹੋ ਜੀ।
ਲੇਵਾ ਲੂਆ ਦਿਖਾ ਦੇ ਬਾਈ। ਚੁਆਈ
ਨੇੜੇ ਤੋਂ ਵੀ ਦਿਖਾ ਦਿੰਨੇ ਆ, ਹਵਾਨੇ ਤੇ ਬਰੀਕ ਬਰੀਕ ਵੇਨ ਚੈੱਕ ਕਰ ਲਓ, ਥੋੜਾ ਜਿਹਾ ਉਪਰਾ ਕਰਦਾ ਜੀ। ਬੈਕ ਸਾਈਡ ਤੋਂ ਵੀ ਥਣ ਚੈੱਕ ਕਰ ਸਕਦੇ ਆ ਜੀ।
ਚੁਆਈ ਵੀ ਬਹੁਤ ਚੰਗੀ ਲੱਗੀ ਆ ਬਾਈ, ਮੋਟੀ ਮੋਟੀ।
ਡਿਮਾਂਡ ਜਮਾ ਲੈਣ ਦੇਣ ਵਾਲੀ।
ਆਪਾਂ ਦੇਣ ਲੈਣ ਸਾਢੇ ਛਿਆਲੀ ਹਜ਼ਾਰ ਦੀ ਬਾਈ ਦੇ ਦਾਂਗੇ, ਕੋਈ ਮੁੱਲ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਅਸੀਂ ਨਹੀਂ ਅਗਲਾ ਪਚਵੰਜਾ ਮੰਗ ਲੈਂਦਾ ਬਾਈ।
ਠੀਕ ਹੈ ਜੀ, ਸਾਢੇ ਛਿਆਲੀ ਹਜ਼ਾਰ ਦੀ ਦੇਣ ਲੈਣੀ ਹੈ।
ਦੇਣ ਲੈਣੀ ਆ ਬਾਈ। ਆ ਬੱਚੇ ਦਾ ਨਾੜੂਆ ਦਿਖਾ ਦੇ ਜਮਾਂ ਬਾਈ।
ਠੀਕ ਆ ਬਾਈ, ਚੈੱਕ ਕਰ ਸਕਦੇ ਹੋ, ਬੱਚੇ ਦਾ ਨਾੜੂਆ ਨਾਲ ਆ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਬਾਈ ਇਹ ਦੋ ਤਰੀਕ ਦੀ ਸੂਈ ਹੈਗਾ।
ਦੋ ਤਰੀਕ ਦੀ, ਅੱਜ ਚਾਰ ਹੋ ਗਈ।
ਇਹ ਮੰਨ ਲਾ ਵੀ ਅੱਜ ਇਹਨੂੰ ਇੱਕ ਮਹੀਨਾ ਤੇ ਤਿੰਨ ਦਿਨ ਹੋ ਗਏ ਸੂਈ, ਬੱਚਾ ਜਿਹੜਾ ਮਰ ਗਿਆ।
ਠੀਕ ਹੈ ਜੀ। ਬੱਚਾ ਕੀ ਹੈ ਜੀ? ਮਰ ਗਿਆ ਜੀ।
ਹਾਂ
ਠੀਕ ਹੈ। ਜੇ ਕੋਈ ਡਾਕਟਰ ਲਿਆ ਕੇ ਆਪਦੀ ਚੈੱਕ ਕਰਾਉਣਗੇ ਤਾਂ?
ਚੈੱਕ, ਹਾਂ ਚੈੱਕ ਕਰਾ ਲੈ, ਜੇਰ ਜੂਰ ਦੀ ਸਾਫ ਆ, ਉਹ ਆਪਾਂ ਨੂੰ ਕੋਈ ਚੱਕਰ ਨਹੀਂ, ਵਾਲਾ ਡਾਕਟਰ ਲਿਆ ਚੈੱਕ ਕਰਾ ਲੈ।
ਠੀਕ ਹੈ ਜੀ।
ਜਿਹੜੇ ਬਈ ਪਰਲੇ ਮੂਹਰਲੇ ਪੈਰੋਂ ਤੋਂ ਨਾ ਇੱਕ ਪਰਸੋਂ ਚੌਥੇ ਹੀ ਲੰਗ ਮਾਰ ਲਾ, ਪਤਾ ਨਹੀਂ ਕੀ ਚੱਕਰ ਬਣਿਆਗਾ, ਇਹ ਰੋੜਾ ਰੂੜਾ ਤਾਂ ਖੁੱਭਿਆ ਨਹੀਂਗਾ, ਪਤਾ ਨੀ ਲੰਗ ਮਾਰ ਦਿਓ ਪੈਰ ਚੋਂ, ਪਤਾ ਨੂੰ ਕੋਈ ਠੁਕਿਆ ਨਹੀਂ ਠੁਕਿਆ ਨਹੀਂ, ਇੱਥੋਂ ਦਿਖਾ ਦੇ, ਕੋਈ ਚੱਕਰ ਨਹੀਂਗਾ।
ਕੀ ਚੱਕਰ ਬਣ ਗਿਆ? ਠੋਕਰ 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 ਤਾਂ ਨੀ ਲੱਗ ਗਈ? ਠੀਕ ਹੈ ਜੀ।
ਰੀਅਲ ਸੂਆ ਦੂਜਾ ਕੋਈ ਵਾਸਤਾ ਨਹੀਂਗਾ। ਉਹ ਸੀ ਦੁੱਧ ਬਈ ਇਹ ਥੱਲੇ ਪੰਜ ਛੇ ਕਿਲੋ ਹੀ ਆ ਬਸ।
ਦੁੱਧ ਕਿੰਨਾ ਤਿਆਰ ਹੈ ਜੀ? ਪੰਜ ਛੇ ਕਿਲੋ ਹੀ ਹੈ ਜੀ।
ਆਪਾਂ ਜਿਹੜੀ ਮੈਂ ਕਹਿੰਦਾ ਥਾਣਾ ਦੀ ਡਨ ਲੇਵੇ ਲੂਵੇ ਦਿਖਾ ਦੇ ਸਫਾਈ ਸਫੂਈ।
ਥਾਣਾ ਦੀ ਡਨ ਆ ਜੀ। ਠੀਕ ਹੈ ਜੀ। ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਪੰਜ ਤੋਂ ਛੇ ਕਿਲੋ ਦੁੱਧ ਆ, ਚਾਰ ਹੀ ਥਾਣਾ ਆ। ਮੂਹਰਲੇ ਥਣੋਂ ਲੰਗ ਕੱਢ ਗਈ ਆ ਬਾਈ ਦੱਸਦਾ, ਪਰ ਪਤਾ ਨਹੀਂ ਕਾਰਨ ਕੀ ਆ।
ਆਹ ਪੈਰੋਂ ਬਈ ਮਾੜਾ ਲੰਗ ਕਰਕੇ ਉਹ ਤੁਰਦੀ ਤੁਰਦੀ ਠੀਕ ਆ ਪੂਰਾ, ਆਹ ਪੈਰ ਚ ਆ ਮਾੜਾ ਥੱਲੇ ਆ ਕੋਈ ਚੱਕਰ, ਪਤਾ ਨਹੀਂ ਕੀ ਹੋਇਆ ਪੈਰ ਨੂੰ, ਪਰਲੇ ਪੈਰ ਨੂੰ ਉਹ ਕੋਈ ਚੱਕਰ ਨਹੀਂਗਾ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ।
ਹਾਂ ਉਹ ਡਾਕਟਰ ਕਹਿੰਦਾ ਮੈਂ ਗਾਂ ਕੱਚਾ ਭਾਲਦੀ ਆ, ਆਪਣੇ ਕੱਚਾ ਹੈ ਨਹੀਂ ਬਈ, ਜਿਹੜੀ ਗੱਲ ਜਾਇ ਇਹ ਆਪਣੇ ਪੱਕਾ, ਮੇਨ ਗੱਲ ਇਹ ਆ।
ਹੂੰ ਆਪਣੇ ਪੱਕਾ, ਇਹ ਤਾਂ ਗੱਲ ਹੈਗੀ। ਠੀਕ ਹੈ ਬਾਈ।
ਹਾਂ
ਇਹ ਵੀ ਤੋੜ ਕੇ ਦਿਖਾਉਣੀ ਹੈ ਜੀ ਥੋੜਾ ਜਿਹਾ।
ਤੋੜ ਕੇ ਦਿਖਾ ਦਿੰਦੇ, ਕੋਈ ਨਹੀਂ ਬਈ, ਮੜਾ ਨਾ ਦੂਜਾ ਪਰਲਾ ਪੈਰ ਹੀ, ਉਹ ਤਾਂ ਕੋਈ ਚੱਕਰ ਨਹੀਂ, ਇੱਕ ਇੱਕ ਥਾਂ ਖੜੀਆਂ ਰਹਿੰਦੀਆਂ ਨਾ ਵਿਚਾਰੀਆਂ।
ਠੀਕ ਹੈ ਜੀ।
ਆਇਆ ਪਤਾ
ਠੀਕ ਹੈ ਜੀ। ਥੋੜਾ ਜਿਹਾ ਤੁਸੀਂ ਦੇਖ ਹੀ ਸਕਦੇ, ਪੱਕੇ ਥਾਂ ਦਾ ਹੀ ਕਰਦੀ ਆ ਬਾਈ।
ਆਇਆ ਪੱਕੇ ਦਾ ਹੀ ਕਰਦੀ ਆ ਲੈ, ਕੋਈ ਊਂ ਤੁਰਨ ਦੂਰ ਤੇ ਹੈ ਨਹੀਂ ਕੋਈ, ਉਹ ਜਿੱਦਾਂ ਲਿਆਇਆ ਉਦੋਂ ਸਹੀ ਸੀ ਬਈ।
ਹੂੰ ਬਾ ਕੋਈ ਨੀ, ਮੋੜ ਲਾ ਬਾਈ, ਕਦਾ ਜਿਹਾ ਡਰਦੀ ਆ ਪੱਕੇ ਥਾਂ ਤੋਂ ਵਿਚਾਰੀ।
ਹਾਂ ਉਹ ਪਰਲਾ ਪੈਰ ਆ ਇੱਧਰ ਆਪਾਂ, ਹਾਂ ਪਤਾ ਨਹੀਂ ਬਣਾਉਣ ਵਾਲਾ, ਪਰ ਆਪਾਂ ਸੱਦਿਆ ਨਹੀਂ ਕੋਈ।
ਤੇ ਇੱਕ ਪੈਰ ਆ ਬਾਈ। ਠੀਕ ਹੈ ਜੀ।
ਹਾਂ
ਤੇ ਪੰਜ ਤੋਂ ਛੇ ਕਿਲੋ ਦੁੱਧ ਤਿਆਰ ਆ। ਇਹਦਾ ਕੀ ਡਿਮਾਂਡ ਆ ਜੀ?
ਬਾਈ ਲਈ ਤਾਂ ਯਾਰ ਮਹਿੰਗੀ ਆ, ਆਪਾਂ ਤਾਂ ਗਊ ਦੀ ਸਹੁੰ ਵੀ ਖਾ ਲਾਂ, ਕੋਈ ਚੱਕਰ ਨਹੀਂ।
ਹਾਂ
ਜਿਹੜੀ ਗੱਲ ਇੱਕ ਮਹੀਨਾ ਤਿੰਨ ਦਿਨ ਇਹਨੂੰ ਚਾਰ ਦਿਨ ਸੂਈ ਨੂੰ ਹੋਏ ਆ, ਜਿਹੜੇ ਸਹੀ ਆ, ਆਪਾਂ ਇਹ ਅੱਜ ਦਸ ਹਜ਼ਾਰ ਦੇ ਦੇ।
ਠੀਕ ਹੈ ਜੀ। ਠੀਕ ਹੈ, ਦਸ ਹਜ਼ਾਰ ਦੀ ਦੇ ਦੇਣੀ ਹੈ।
ਹਾਂ ਚਾਲੀ ਹਜ਼ਾਰ ਦੀ ਬਾਈ ਮੁੱਢੋਂ ਲਈ ਵੀ ਹੈਗਾ।
ਠੀਕ ਹੈ ਜੀ।
ਹਾਂ ਇਹ ਲਈ ਵੀ ਆਪਣੀ ਕੋਕਰੀ ਤੋਂ ਗਾ।
ਠੀਕ ਹੈ ਬਾਈ। ਬਾਕੀ ਖਰਚੇ ਭਾੜੇ ਪੈ ਗਏ।
ਹਾਂ ਇਹ ਪਤਾ ਨਹੀਂ ਕੀ ਚੱਕਰ ਪੈਰ, ਹਾਂ ਖਰਚੇ ਭਾੜੇ ਵੱਖਰੇ ਆ।
ਠੀਕ ਹੈ ਜੀ।
ਹਾਂ ਉਹ ਚੁਆਈ ਚੂਈ ਸਾਫ।
ਦਸ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਧੰਨਵਾਦ ਜੀ।